ਨਕੋਦਰ ਵਿੱਚ NRI ਵੀਰਾਂ ਦੇ ਸਹਿਯੋਗ ਅਤੇ ਗੁਰੂ ਨਾਨਕ ਨੈਸ਼ਨਲ ਕਾਲਜ ਕੋ-ਐਡ ਦੇ ਜਿਹੜੇ ਕਮੇਟੀ ਮੈਂਬਰ ਨੇ, ਉਹਨਾਂ ਵੱਲੋਂ ਇੱਕ ਬਹੁਤ ਵੱਡਾ ਮੁਕਾਬਲਾ ਰੱਖਿਆ ਗਿਆ। ਉਹਦੇ ਵਿੱਚ ਅੱਜ ਜਿਹੜੇ ਮੇਲਿਆਂ ਦੇ ਬਾਦਸ਼ਾਹ ਨੇ ਦਵਿੰਦਰ ਦਿਆਲਪੁਰੀ, ਉਹ ਜੱਜ ਬਣੇ ਨੇ ਔਰ ਉਹ ਇਸ ਟਾਈਮ ਜੱਜਮੈਂਟ ਕਰ ਰਹੇ ਨੇ। ਥੋੜ੍ਹਾ ਜਿਹਾ ਉਹਨਾਂ ਕੋਲ ਟਾਈਮ ਹੈ। ਗੱਲ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਜੀ ਜਿਹੜੇ ਇਹ ਮੇਲੇ?
ਜੁਗ ਜੁਗ ਵਸੇ ਪੰਜਾਬ ਦੀ ਧਰਤੀ ਤੇ ਇੱਥੇ ਨੱਚਦੀਆਂ ਰਹਿਣ ਬਹਾਰਾਂ, ਭੰਗੜਾ ਪਾਵਣ ਪੰਜਾਬੀ ਗੱਭਰੂ ਤੇ ਸ਼ਾਲਾ ਗਿੱਧਾ ਪਾਵਣ ਮੁਟਿਆਰਾਂ। ਦਰਸ਼ਕਾਂ ਨੂੰ, ਸਰੋਤਿਆਂ ਨੂੰ ਦਲਵਿੰਦਰ ਦਿਆਲਪੁਰੀ ਵੱਲੋਂ ਸਤਿ ਸ੍ਰੀ ਅਕਾਲ ਔਰ ਸਲੂਟ ਹੈ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਕਿਉਂਕਿ ਅੱਜ 23 ਮਾਰਚ ਹੈ, ਅੱਜ ਉਹਨਾਂ ਦਾ ਸ਼ਹਾਦਤ ਦਾ ਦਿਨ ਹੈ।
ਜੀ, ਜਿਹੜਾ ਇਹ ਅੱਜ ਤੁਸੀਂ ਜੱਜਮੈਂਟ ਕਰ ਰਹੇ ਹੋ, ਇਹਦੇ ਬਾਰੇ ਕੁਝ ਜਾਣਕਾਰੀ ਦਿਓ।
ਬਸ ਜੀ, ਟੀਮਾਂ ਆਈਆਂ ਨੇ ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਪੱਟੀ ਤੋਂ, ਕਪੂਰਥਲੇ ਤੋਂ, ਜਲੰਧਰ ਤੋਂ, ਨਕੋਦਰ ਲੋਕਲ ਬਹੁਤ ਹੈ, ਫਗਵਾੜਾ ਹੈ। ਇਹ ਬੱਚਿਆਂ ਦੀ ਜੱਜਮੈਂਟ ਹੈ ਜੀ। ਅਜੇ ਜੱਜਮੈਂਟ ਮੇਰੇ ਹੱਥ 'ਚ ਹੈ ਜੀ, ਇਹ ਸਸਪੈਂਸ ਹੈ। ਜਦੋਂ ਮੈਂ ਹੋਇਆ ਤਾਂ ਉਦੋਂ ਮੈਂ ਜੱਜਮੈਂਟ ਅਨਾਉਂਸ ਕਰੂੰਗਾ। ਤੇ ਵੱਡੀ ਗੱਲ ਹੈ ਕਿ ਬਹੁਤ ਜਲਦੀ ਇਹ ਗਿੱਧੇ, ਲੁੱਡੀ, ਭੰਗੜਾ ਸਟਾਰਟ ਹੋਣ ਜਾ ਰਹੇ ਨੇ।
ਬਿਲਕੁਲ ਜੀ, ਜਿਹੜੇ ਇਹ ਗਿੱਧੇ ਜਾਂ ਜਿਹੜੇ ਭੰਗੜੇ ਆ ਅਲੋਪ ਹੋ ਗਏ ਸੀ, ਇਹ ਜਿਹੜੀਆਂ ਸੰਸਥਾਵਾਂ ਪ੍ਰਮੋਟ ਕਰ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵਧੀਆ ਜੀ, ਨਹੀਂ ਤੇ ਗਿੱਧਾ ਭੰਗੜਾ ਇਕੱਲਾ ਡੀਜੇ ਤੇ ਰਹਿ ਗਿਆ ਸੀਗਾ। ਹੁਣ ਇਹ ਜਿਹੜਾ ਅਸਲੀ ਭੰਗੜਾ ਗਿੱਧਾ, ਜਿਹਨੂੰ ਕਿ ਲੋਕੀ ਦੇਖਣਾ ਤਰਸਦੇ ਨੇ, ਖਾਸ ਕਰਕੇ ਉੱਤੋਂ ਆ ਗਿਆ ਵਿਸਾਖ, ਕਣਕਾਂ ਨੇ ਪੱਕੀਆਂ, ਭੱਤਾ ਲੈ ਕੇ ਵੱਟੋ ਵੱਟੀ, ਛੇਤੀ ਆਉਣ ਜੱਟੀਆਂ, ਜਾਣਾ ਵੇਖਣ ਵਿਸਾਖੀ ਮੈਂ ਸੁਣਾਉਂਦਾ, ਪੰਜਾਬ ਮੇਰਾ ਰਹੇ ਵਸਦਾ, ਫੁੱਲ ਖਿੜਿਆ ਸਾਰਿਆਂ ਦੇ ਮਨ ਭਾਉਂਦਾ। ਕਿਉਂਕਿ ਉੱਤੋਂ ਵਿਸਾਖੀ ਆਉਣ ਵਾਲੀ ਹੈ, ਹੋਲੀ ਹੈ ਜਿਹੜੀ 25 ਤਰੀਕ ਨੂੰ ਹੈ, 13 ਨੂੰ, 14 ਨੂੰ ਹੋਲੀ ਹੈ, ਸੌਰੀ, ਵਿਸਾਖੀ ਹੈ। ਤੇ ਇਹ ਗਿੱਧੇ ਭੰਗੜੇ ਹੋਣੇ ਚਾਹੀਦੇ ਆ, ਲੋਕ ਗੀਤ ਹੋਣੇ ਚਾਹੀਦੇ ਆ, ਸੱਭਿਆਚਾਰਕ ਹੋਣਾ ਚਾਹੀਦਾ, ਕਿਉਂਕਿ ਮੈਨੂੰ ਮਾਂ ਦੇ ਦੁੱਧ ਦੀ ਮਹਿਕ ਆਵੇ, ਦਮਨ ਜਦ ਪੰਜਾਬੀ ਬੋਲਦਾ ਹਾਂ। ਮੈਂ ਪੰਜਾਬੀ, ਪੰਜਾਬ ਦਾ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ, ਸਦਾ ਖੈਰ ਤੁਹਾਡੇ ਸਾਰੇ ਦਰਸ਼ਕਾਂ ਦੀ ਮੰਗਦਾ ਹਾਂ।
ਦਿਆਲਪੁਰੀ ਜੀ, ਹੁਣ ਮੌਕਾ ਹੈ ਜੀ ਸਾਡੇ ਫਾਸਟਵੇ ਨਿਊਜ਼ ਦੇ ਦਰਸ਼ਕਾਂ ਨੂੰ ਕੁਝ ਤਰੰਨੁਮ ਦੇ ਵਿੱਚ ਵੀ ਜੇ ਕਹਿ ਦਿੱਤਾ।
ਹੋ ਭੁੱਲਣਾ ਨਹੀਂ ਉਹਨੇ ਜਿਹਨੇ ਬੋਲਣਾ ਸਿਖਾਲਿਆ, ਜਿਹੜੀ ਮਾਂ ਨੇ ਮੈਨੂੰ ਲਾਡਾਂ ਚਾਵਾਂ ਨਾਲ ਪਾਲਿਆ। ਕਿਸੇ ਦੀਆਂ ਚਾਲਾਂ ਵਿੱਚ ਫਸਿਓ ਕਦੇ ਨਾ, ਭਾਵੇਂ ਲੂੰਬੜੀ ਮਿਲੇ ਭਾਵੇਂ ਕਾਂ ਟੱਕਰੇ। ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਚਾਹੇ ਮੇਮ ਜਾਂ ਮੇਮ ਦੀ ਮਾਂ ਟੱਕਰੇ। ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ, ਕਿਉਂਕਿ ਇਹ ਨੇਕੀ ਦਾ ਦਰ ਨਕੋਦਰ।
Thank you sir, ਸ਼ੁਕਰੀਆ ਜੀ, ਮਿਹਰਬਾਨੀ ਜੀ। ਸਾਡੇ ਨਾਲ ਦਲਵਿੰਦਰ ਦਿਆਲਪੁਰੀ ਜੀ ਸੀਗੇ। ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਵੀ ਕਰ ਰਿਹਾ ਔਰ ਜੱਜਮੈਂਟ ਵੀ ਕਰ ਰਿਹਾ। ਸ਼ਾਲਾ ਇਹ ਜਿਹੜੇ ਮੇਲੇ, ਗਿੱਧੇ, ਭੰਗੜੇ ਇਸੇ ਤਰ੍ਹਾਂ ਹੀ ਚੱਲਦੇ ਰਹਿਣ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।
ਗਿੱਧੇ ਦਾ ਮੈਂ ਰੂਪ ਵਟਾਇਆ, ਗਿੱਧੇ ਦਾ ਮੈਂ ਰੂਪ ਵਟਾਇਆ, ਨਖਰਾ ਖੂਬ ਸਜਾਇਆ, ਸਿਰ ਤੇ ਸੱਗੀ ਪੈਰੀਂ ਝਾਂਜਰ, ਨੀ ਸਿਰ ਤੇ ਸੱਗੀ ਪੈਰੀਂ ਝਾਂਜਰ,
ਨੀ ਅੱਜ ਦਾ ਦਿਨ ਵਡਭਾਗੀ ਚੜ੍ਹਿਆ,
ਅੱਜ ਦਾ ਦਿਨ ਵਡਭਾਗੀ ਚੜ੍ਹਿਆ।
ਸਭ ਨੂੰ ਫਤਿਹ ਬੁਲਾਵਾਂ ਧਿਆ ਕੇ ਸਤਿਗੁਰ ਨੂੰ,
ਨੀ ਧਿਆ ਕੇ ਸਤਿਗੁਰ ਨੂੰ, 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 ਧਿਆ ਕੇ ਸਤਿਗੁਰ ਨੂੰ। ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ, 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 ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ, ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ, ਪੱਟ ਦਈਏ ਅੱਡੀ ਮਾਰ ਕੇ। ਤੁਣ ਵੇ, ਤੁਣ ਵੇ, ਤੁਣ ਵੇ, ਮੈਂ ਕਿਹਾ ਤੁਣ ਵੇ, ਤੁਣ ਵੇ, ਤੁਣ ਵੇ, ਪੈ ਨੇੜੇ ਬਹਿ ਕੇ ਸੁਣ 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 ਵੇ।
ਜੇ ਮੁੰਡੇ ਆਵੇ ਤੇ ਨੱਤੀਆਂ ਕਰਾ, ਜੇ ਮੁੰਡੇ ਆਵੇ ਤੇ ਨੱਤੀਆਂ ਕਰਾ ਲੀਆਂ। ਸਾਨੂੰ ਵੀ
ਕਰਾ ਦੇ ਸੱਕੀ
ਫੁੱਲ, ਮੈਂ ਕਿਹਾ ਸਾਨੂੰ ਵੀ ਕਰਾ ਦੇ ਸੱਕੀ ਫੁੱਲ ਮਿੱਤਰਾ। ਬਾਜ਼ਾਰ ਵਿੱਚ ਫੁੱਲ ਆਪਾਂ ਦੇ ਵੇਖਦਾ ਬਾਜ਼ਾਰ ਵਿੱਚ, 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 ਆਪਾਂ ਦੇ ਵੇਖਦਾ ਬਾਜ਼ਾਰ ਵਿੱਚ।
ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ।
ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ। ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ। ਆ ਟੁੱਟੀ ਜਹੀ ਨੀ, ਆ ਟੁੱਟੀ ਜਹੀ, ਮੈਂ ਕਿਹਾ ਚਿੱਪੀ ਜਹੀ,
ਚਿੱਪੀ ਜਹੀ।
ਹੈਂਡ ਮਾਈਕ ਲੈ ਲਓ, ਹੈਂਡ ਮਾਈਕ।
ਮੈਂ ਕਿਹਾ ਚਿੱਪੀ ਜਹੀ ਬਾਟੀ ਇੱਕ ਸੱਸ ਦੀ ਆ।
ਨੀ ਉਹ ਬਾਟੀ ਨਹੀਂ ਹੈਗੀ।
ਹੋਰ?
ਚਿੱਪੀ ਜਿਹੀ ਕੜਾਹੀ ਇੱਕ ਸੱਸ ਦੀ ਆ।
ਮੈਂ ਕਿਹਾ ਚਿੱਪੀ ਜਿਹੀ ਕੜਾਹੀ ਇੱਕ ਸੱਸ ਦੀ ਆ।
ਜਦੋਂ ਲੜਦੀ ਤਾਂ ਘਰ ਘਰ
ਦੱਸਦੀ ਆ, ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ। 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 ਜਦੋਂ ਲੜਦੀ ਤਾਂ ਘਰ ਘਰ ਦੱਸਦੀ ਆ।
ਕਿਤੇ ਜੇਠ ਤੇ ਭਾਬੀ ਦਾ ਪੰਗਾ ਪੈ ਜਾਂਦਾ।
ਅੱਛਾ।
ਅਕਸਰ ਪੈਂਦਾ, ਉਹ ਬੈਠਾ ਮੇਰਾ ਜੇਠ ਬੂਟਾ।
ਨੀ ਘੁੰਡ ਕੱਢ ਲਾ।
ਘੁੰਡ ਕੱਢਦੀ ਆ, ਦੂਹਰਾ ਚੌਰਾ ਲੈ।
ਆਹੋ।
ਇੱਕ ਦਿਨ ਭੈਣੇ ਵਿਹੜੇ 'ਚ ਡਾਹ ਕੇ ਬਹਿ ਗਿਆ ਮੰਜਾ। ਮੇਰਾ ਪੈ ਗਿਆ ਪੰਗਾ। ਮੈਂ ਕਿਤੇ ਗੋਹੇ ਦਾ ਟੋਕਰਾ ਚੱਕੀ ਤੁਰੀ ਜਾਂਦੀ ਸੀ।
ਤੁਰੀ ਜਾਂਦੀ ਸੀ।
ਨੀ ਇਹਨੇ ਮੈਨੂੰ ਫਿੱਟੀ ਮਾਰ ਕੇ ਸਿੱਟ ਲਿਆ।
ਫਿੱਟੀ ਮਾਰ ਲਿਆ।
ਮੈਂ ਕੀ ਕਹਿਣਾ ਸੀ, ਸੁਣ ਲੈ। ਛੰਨਾ ਭਰਿਆ ਦੁੱਧ ਦਾ,
ਛੰਨਾ ਭਰਿਆ ਦੁੱਧ ਦਾ,
ਵਿੱਚ ਉੱਡ ਉੱਡ ਪੈਂਦੀ ਰੇਤ,
ਵਿੱਚ ਉੱਡ ਉੱਡ ਪੈਂਦੀ ਰੇਤ।
ਵੇ ਕੀ ਭੈਜਲ ਆ ਗਿਆ,
ਵੇ ਕੀ ਭੈਜਲ ਆ ਗਿਆ,
ਪੱਲਾ ਨਾ ਛੱਡਦਾ ਖੇਤ।
ਵੇ ਕੀ ਭੈਜਲ ਆ ਗਿਆ, ਵੇ ਕੀ ਭੈਜਲ ਆ ਗਿਆ, ਵੇ ਕੀ ਭੈਜਲ ਆ ਗਿਆ,
ਇਹ ਕਿਹੜਾ ਘੱਟ ਸੀ?
ਅੱਛਾ, ਇਹ ਕੀ ਕਹਿੰਦਾ?
ਜੇ ਮੈਂ ਨਹਿਲਾ ਏ ਜ਼ਹਿਲਾ। ਪਤਾ ਕਹਿੰਦਾ ਫਿੱਟੀ ਕਿਉਂ ਮਾਰੀ ਆ?
ਫਿੱਟੀ ਕਿਉਂ ਮਾਰੀ ਆ?
ਛੰਨਾ ਭਰਿਆ ਦੁੱਧ ਦਾ,
ਛੰਨਾ ਭਰਿਆ ਦੁੱਧ ਦਾ।
ਨੀ ਨਾਲੇ ਇਹਨਾਂ ਨੇ ਢੋਲ ਵਜਾਤਾ ਰਲ ਕੇ ਬਿੱਟੂ ਬਾਈ ਨਾਲ। ਕਹਿੰਦਾ ਮੇਰੀ ਭਰਜਾਈ ਕੁੰਡ ਨਹੀਂ ਕੱਢਦੀ, ਕਹਿੰਦਾ ਤਾਂ ਪੰਗਾ ਪਿਆ।
ਅੱਛਾ ਫਿਰ।
ਛੰਨਾ ਭਰਿਆ ਦੁੱਧ ਦਾ,
ਛੰਨਾ ਭਰਿਆ ਦੁੱਧ ਦਾ,
ਵਿੱਚ ਉੱਡ ਉੱਡ ਪੈਂਦੀ ਰੂੰ,
ਵਿੱਚ ਉੱਡ ਉੱਡ ਪੈਂਦੀ ਰੂੰ।
ਨੀ ਕੀ ਭੈਜਲ ਆ ਗਿਆ,
ਨੀ ਕੀ ਭੈਜਲ ਆ ਗਿਆ,
ਪੱਲਾ ਨਾ ਕਰਦੀ।
ਨੀ ਕੀ ਭੈਜਲ ਆ ਗਿਆ, ਪੱਲਾ ਨਾ ਕਰਦੀ। ਨੀ ਕੀ ਭੈਜਲ ਆ ਗਿਆ, ਪੱਲਾ ਨਾ ਕਰਦੀ।
ਸੱਸੇ ਨੀ ਪੁੱਤ ਬਾਹਲੇ ਜੰਮ ਲਏ,
ਸੱਸੇ ਨੀ ਪੁੱਤ ਬਾਹਲੇ ਜੰਮ ਲਏ।
ਪੰਨੂ ਸਾਹਿਬ, ਮੁੱਛਾਂ ਜਿਹੀਆਂ ਨਾ ਚੜ੍ਹਾਈ ਜਾਓ ਬੈਠੇ, ਇੱਧਰ ਨੂੰ ਦੇਖੋ। ਸੱਸੇ ਨੀ ਪੁੱਤ ਬਾਹਲੇ ਜੰਮ ਲਏ,
ਸੱਸੇ ਨੀ ਪੁੱਤ ਬਾਹਲੇ ਜੰਮ ਲਏ।
ਸੱਸੇ ਨੀ ਪੁੱਤ ਬਾਹਲੇ ਜੰਮ ਲਏ,
ਸੱਸੇ ਨੀ ਪੁੱਤ ਬਾਹਲੇ ਜੰਮ ਲਏ।
ਅੱਧੇ ਟੀਰੇ ਅੱਧੇ ਕਾਣੇ,
ਨੀ ਅੱਧੇ ਟੀਰੇ ਅੱਧੇ ਕਾਣੇ,
ਅੱਧੇ ਟੀਰੇ ਅੱਧੇ ਕਾਣੇ,
ਅੱਧੇ ਟੀਰੇ ਅੱਧੇ ਕਾਣੇ।
ਨੀ ਇਹ ਕੀ ਮੰਡੀ ਨੂੰ ਲਿਜਾਣੇ,
ਨੀ ਮੰਡੀ ਨੂੰ ਲਿਜਾਣੇ, ਨੀ ਮੰਡੀ ਨੂੰ ਲਿਜਾਣੇ, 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 ਮੰਡੀ ਨੂੰ।
ਬੁੜੀਏ ਸੁੱਖ ਬੱਕਰਾ,
ਨੀ ਬੁੜੀਏ ਸੁੱਖ ਬੱਕਰਾ,
ਫੇਰ ਜਵਾਨੀ ਆਵੇ।
ਬੁੜੀਏ ਸੁੱਖ ਬੱਕਰਾ, ਫੇਰ ਜਵਾਨੀ ਆਵੇ।
ਫੇਰ ਜਵਾਨੀ ਆਵੇ ਸੋਹਣੀਏ ਸੁੱਖ ਮੁੱਕਣਾ, ਫੇਰ ਜਵਾਨੀ ਆਵੇ ਸੋਹਣੀਏ ਸੁੱਖ ਮੁੱਕਣਾ।
ਮੈਂ ਕਿਹਾ ਮਾਤਾ ਦੌਣੀ ਦੌਣੀ ਦੌਣੀ।
ਦੌਣੀ ਦੌਣੀ ਦੌਣੀ।
ਨੀ ਹੁਣ ਭਾਵੇਂ ਹਾਥੀ ਸੁੱਖ ਲੈ,
ਨੀ ਹੁਣ ਭਾਵੇਂ ਹਾਥੀ ਸੁੱਖ ਲੈ,
ਬੇਬੇ ਹੁਣ ਨੀ ਜਵਾਨੀ ਥਿਆਣੀ।
ਹੁਣ ਭਾਵੇਂ ਹਾਥੀ ਸੁੱਖ ਲੈ, ਬੇਬੇ ਹੁਣ ਨੀ ਜਵਾਨੀ ਥਿਆਣੀ। ਹੁਣ ਭਾਵੇਂ ਹਾਥੀ ਸੁੱਖ ਲੈ, ਬੇਬੇ ਹੁਣ ਨੀ ਜਵਾਨੀ ਥਿਆਣੀ। ਹੁਣ ਭਾਵੇਂ ਹਾਥੀ ਸੁੱਖ ਲੈ, ਬੇਬੇ ਹੁਣ ਨੀ ਜਵਾਨੀ ਥਿਆਣੀ। ਹੁਣ ਭਾਵੇਂ ਹਾਥੀ ਸੁੱਖ ਲੈ।
ਕਲਯੁਗ ਆਇਆ ਬੁੜੀ ਗਿੱਧਿਆਂ 'ਚ ਨੱਚਦੀ।
ਕਲਯੁਗ ਆਇਆ ਬੁੜੀ ਗਿੱਧਿਆਂ 'ਚ ਨੱਚਦੀ।
ਕਲਯੁਗ ਆਇਆ। ਕਹਿੰਦੀ ਹੁਣ ਤਾਂ ਗਾਤਰਾ ਪਾ ਲਿਆ।
ਆਹੋ।
ਹੁਣ ਤਾਂ ਕਹਿੰਦੀ ਪਾਠ ਹੀ ਕਰਿਆ ਕਰੋ।
ਪਾਠ ਹੀ ਕਰਿਆ ਕਰੋ।
ਪਰ ਮੈਨੂੰ ਸਾਰਾ ਪਤਾ, ਬਥੇਰੀਆਂ ਪੀਂਘਾਂ ਝੂਟੀਆਂ ਹੋਣੀਆਂ।
ਆਹੋ।
ਜਦ ਕਿਤੇ ਨਾਨਕਾ ਦਾਦਕਾ ਮੇਲ ਜਾਂਦਾ, ਰੂਦ ਤੁਸੀਂ ਉਹ ਛਾਣਦੀ ਹੋ ਇਕੱਠੀਆਂ ਹੋ ਕੇ। ਤਾਂ ਹੀ ਕਹਿੰਦੀ ਆ ਬੰਦੇ ਨਾ ਦੇਖਣ ਗਿੱਧਾ। ਪਰ ਮੈਂ ਸਾਰਾ ਦੇਖਿਆ ਹੋਇਆ ਜਿਹੜਾ ਕੁਝ ਤੁਸੀਂ ਕਰਦੀ ਹੋ। ਭੜਾਸ ਜਿਹੜੀ ਕੱਢਦੀ ਹੋ ਨਾ, ਹਟ ਜਾ ਲਾਲਾ ਜਾਣ ਦੇ ਵਿੱਚੇ ਦੁਕਾਨ ਦੇ। ਉਹ ਸਾਡਾ ਅਸਲਾ ਏ, ਪਰ ਅਸੀਂ ਉਹਨੂੰ ਨਕਾਰ ਦਿੰਦੇ ਹਾਂ, ਕਿਉਂਕਿ ਅੱਗੇ ਬੀਬੀਆਂ ਬਿਮਾਰ ਨਹੀਂ ਸੀ ਹੁੰਦੀਆਂ। ਅੱਗੇ ਲੜਦੀਆਂ ਨਹੀਂ, ਗਾਣਾ ਗਾਉਂਦੀਆਂ ਨਹੀਂ ਸਿੱਠਣੀਆਂ। ਸਿੱਠਣੀ ਵੀ ਉਹ ਚੋਂਦੀ ਚੋਂਦੀ। ਕਦੇ ਕਿਸੇ ਜੇਠ ਵੇ ਤੂੰ ਘੂਰ ਘੂਰ ਝਾਕਦਾ, ਕੀ ਗੱਲ? ਮੈਂ ਤੇਰੇ ਕੀ ਮਾਂਹ ਦੱਬ ਲਏ? ਨੀ ਗੁੱਸਾ ਨਾ ਕਰੇ, ਕੀ ਨਾਮ ਆ ਦੱਸਿਓ ਇਹਦਾ? ਕੀ ਨਾਂ ਹੈ? ਨੀ ਸੁਣ ਨੀ ਚਾਚੀਏ, ਸੁਣ ਨੀ ਤਾਈਏ।
ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਨੀ ਚਾਚੀਏ, ਸੁਣ ਨੀ ਤਾਈਏ।
ਸੁਣ ਵੱਡੀਏ ਭਰਜਾਈਏ।
ਨੀ ਮੈਂ ਕਿਹਾ ਸੁਣ ਵੱਡੀਏ ਭਰਜਾਈਏ।
ਮੈਂ ਕਿਹਾ ਮੋਗੇ ਵਾਲਿਓ, ਤੁਹਾਨੂੰ ਕਹਿੰਦੀ ਆ। ਖੀਵਾ ਸਾਹਿਬ, ਲੁੱਡੀਆਂ ਤੁਹਾਡੇ ਨਾਲ ਪੈਣੀਆਂ ਨੇ, ਚਾਹੇ ਘੱਗਰਾ ਗਿੱਧੇ ਵਾਲਾ ਪਾਇਆ ਹੋਇਆ। ਸੁਣ ਨੀ ਚਾਚੀਏ, ਸੁਣ ਨੀ ਤਾਈਏ।
ਸੁਣ ਨੀ ਚਾਚੀਏ, ਸੁਣ ਨੀ ਤਾਈਏ।
ਸੁਣ ਵੱਡੀਏ ਭਰਜਾਈਏ। ਕੁੜੇ ਤੂੰ ਰੁੱਸੀ ਜਿਹੀ ਬੈਠੀ ਐ। ਆ ਬੀਬੀ ਰੁੱਸੀ ਜਿਹੀ ਬੈਠੀ ਐ, ਕੀ ਨਾਮ ਹੈ ਇਹਦਾ?
ਤੂੰ ਮਨਾ ਲਾ।
ਕੀ ਗੱਲ ਰੁੱਸੇ ਜਿਹੇ ਬੈਠੇ ਹੋ? ਹੈਂ? ਹੱਸ ਲੋ ਭੋਰਾ, ਹੱਸਣ ਦਾ ਵੇਲਾ। ਕੁੜਤੀ ਜੇਬ ਬਿਨਾ ਨਾ ਪਾਈਏ।
ਨੀ ਕੁੜਤੀ ਜੇਬ ਬਿਨਾ ਨਾ ਪਾਈਏ।
ਪੇਕੇ ਵੀਰ ਬਿਨਾ ਨਾ ਜਾਈਏ।
ਨੀ ਪੇਕੇ ਵੀਰ ਬਿਨਾ ਨਾ ਜਾਈਏ।
ਸਹੁਰੇ ਕੰਤ ਬਿਨਾ ਨਾ ਜਾਈਏ।
ਸਹੁਰੇ ਕੰਤ ਬਿਨਾ ਨਾ ਜਾਈਏ।
ਰੰਗ ਦੇ ਕਾਲੇ ਨੂੰ।
ਰੰਗ ਦੇ ਕਾਲੇ ਨੂੰ।
ਮੋਗਿਓਂ ਪੀਲੀ।
ਰੰਗ ਦੇ ਕਾਲੇ ਨੂੰ।
ਨੀ ਸਾਰੇ ਮੁੰਡੇ ਪੱਗਾਂ ਬੰਨ੍ਹਦੇ।
ਨੀ ਸਾਰੇ ਮੁੰਡੇ ਪੱਗਾਂ ਬੰਨ੍ਹਦੇ।
ਤੂੰ ਬੰਨ੍ਹਦਾ ਏ ਪਰਨਾ।
ਮੈਂ ਕਿਹਾ ਤੂੰ ਬੰਨ੍ਹਦਾ ਏ ਪਰਨਾ।
ਵੇ ਤੇਰੇ ਮਾਪਿਆਂ ਨੇ,
ਤੇਰੇ ਮਾਪਿਆਂ ਨੇ
ਤੈਨੂੰ ਸਾਕ ਨਹੀਂ ਕਰਨਾ।
ਤੇਰੇ ਮਾਪਿਆਂ ਨੇ, ਤੇਰੇ ਮਾਪਿਆਂ ਨੇ, ਤੇਰੇ ਮਾਪਿਆਂ ਨੇ, ਤੇਰੇ ਮਾਪਿਆਂ ਨੇ, ਤੇਰੇ ਮਾਪਿਆਂ ਨੇ,
ਢਾਈਆਂ ਢਾਈਆਂ ਢਾਈਆਂ।
ਮੈਂ ਕਿਹਾ ਢਾਈਆਂ ਢਾਈਆਂ ਢਾਈਆਂ।
ਨੀ ਵਰ੍ਹਿਆਂ ਦੀ ਸੰਤੋ ਨੇ, ਨੀ ਵਰ੍ਹਿਆਂ ਦੀ ਸੰਤੋ ਨੇ,
ਨੀ ਵਰ੍ਹਿਆਂ ਦੀ ਸੰਤੋ ਨੇ,
ਬੱਲੇ ਨੀ ਵਰ੍ਹਿਆਂ ਦੀ ਛਿੰਦਰੋ ਨੇ,
ਬੱਲੇ ਨੀ ਵਰ੍ਹਿਆਂ ਦੀ ਛਿੰਦਰੋ ਨੇ,
ਗੋਲ ਗੋਗਲਾਂ ਲਾਈਆਂ ਵਰ੍ਹਿਆਂ ਦੀ ਛਿੰਦਰੋ ਨੇ।
ਮੈਨੂੰ ਨੂਰ ਕਹਿੰਦਾ ਵੀ ਫੇਸਬੁੱਕ ਤੇ ਦੇਖਦੇ ਰਹਿੰਦੇ, ਕਹਿੰਦੇ ਬੋਲੀਆਂ ਦਾ ਬੜਾ ਖਿਲਾਰਾ ਪਾਉਂਦੇ ਆ। ਮੇਰੇ ਤੋਂ ਰਹਿ ਨਹੀਂ ਹੋਇਆ, ਕਿਉਂਕਿ ਮਾਝੇ ਦੀ ਮਝੈਲਣ ਆ। ਮਾਝੇ ਦੇ ਲੋਕਾਂ 'ਚ ਖੜਕ ਵੀ ਹੁੰਦੀ ਆ, ਦੜਕ ਵੀ ਹੁੰਦੀ ਆ, ਬੜਕ ਵੀ,
ਨਾ ਕੁੜੇ, ਮੈਂ ਮਰਮੈਣ ਘੱਟ ਆ।
ਰੜਕ ਵੀ ਹੁੰਦੀ ਆ। ਲੈ ਸੁਣ ਫਿਰ। ਹਿੱਲ ਗਈਆਂ ਕੁੜੀਆਂ ਹਲਾਇਆ ਜਦੋਂ ਲੱਕ ਮੈਂ,
ਹਿੱਲ ਗਈਆਂ ਕੁੜੀਆਂ ਹਲਾਇਆ।
ਤੋਰਦੀ ਆ ਕੜਾਈ ਦੰਦਾਂ ਨਾਲ ਲਿਆ ਚੱਕ ਮੈਂ, ਨੀ ਦੰਦਾਂ ਨਾਲ ਲਿਆ ਚੱਕ। ਮਾਰ ਅੱਡੀਆਂ ਮੈਂ ਕੰਧਾਂ ਵੀ ਹਲਾਤੀ, ਅਜੇ ਵੀ ਕਹਿੰਦਾ ਗੱਲ ਨਾ ਬਣੀ।
ਅਜੇ ਵੀ ਕਹਿੰਦਾ ਗੱਲ ਨਾ ਬਣੀ।
ਵੇ ਮੈਂ ਕੱਲੀ ਨੇ,
ਮੈਂ ਕੱਲੀ ਨੇ,
ਵੇ ਮੈਂ ਕੱਲੀ ਨੇ 17 ਖੂੰਜੇ ਲਾਤੀ।
ਅਜੇ ਕਹਿੰਦਾ ਗੱਲ ਨਹੀਂ ਬਣੀ।
ਇਹ ਸੁਰਿੰਦਰੋ ਪਤਾ ਕੀ ਕਹਿੰਦੀ? ਨੀ ਬਾੜਾ, ਅੱਛਾ ਬਾੜਾ, ਇਹ ਬਾੜਾ ਤਾਂ ਸਾਡੇ ਸਰਹੰਦ ਕੋਲ ਹੈ। ਅੱਛਾ ਇੱਕ ਮਿੰਟ। ਕਾਲੇ ਜੁਗ ਆ ਗਿਆ ਬੁੜੀ ਗਿੱਧਿਆਂ ਚ ਨੱਚਦੀ।
ਕਾਲੇ ਜੋਗ ਆ ਗਿਆ ਬੁੜੀ ਗਿੱਧਿਆਂ ਚ ਨੱਚਦੀ। ਕਾਲੇ ਜੋਗ ਆ ਗਿਆ ਬੁੜੀ ਗਿੱਧਿਆਂ ਚ ਨੱਚਦੀ।
ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ ਜਦੋਂ ਜਵਾਨੀ ਵਾਲਾ ਰਾਗ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਰਾਗ ਸੀ ਵੇ ਜ਼ਾਲਮਾ,
ਜ਼ੁਲਫਾਂ ਕਾਲੇ
ਨਾਗ ਸੀ ਵੇ ਜ਼ਾਲਮਾ, ਜ਼ੁਲਫਾਂ ਕਾਲੇ ਨਾਗ ਸੀ ਵੇ ਜ਼ਾਲਮਾ, ਜ਼ੁਲਫਾਂ ਕਾਲੇ ਨਾਗ ਸੀ ਵੇ ਜ਼ਾਲਮਾ।
ਫਿਰ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ।
ਚਿੱਟਿਆਂ ਦੰਦਾਂ ਦੀ ਲਿਸ਼ਕੋਰ ਸੀ ਵੇ ਜ਼ਾਲਮਾ।
ਚਿੱਟਿਆਂ ਦੰਦਾਂ ਦੀ ਲਿਸ਼ਕੋਰ ਸੀ ਵੇ ਜ਼ਾਲਮਾ।
ਦਿਲਬਰੀ ਨਿਗਾਹ ਟੇਢਾ ਟੇਢਾ ਝਾਕਦਾ। ਤੁਣ ਵੇ, ਤੁਣ ਵੇ, ਤੁਣ ਵੇ।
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 ਤੂੰ ਮੇਰੇ ਦਿਲ ਦੀਆਂ ਗੱਲਾਂ ਮੇਰੇ ਨੇੜੇ ਬਹਿ ਕੇ ਸੁਣ ਵੇ।
ਤੂੰ ਮੇਰੇ ਦਿਲ ਦੀਆਂ ਗੱਲਾਂ ਮੇਰੇ ਨੇੜੇ ਬਹਿ ਕੇ ਸੁਣ ਵੇ। ਮੇਰੇ ਦਿਲ ਦੀਆਂ ਗੱਲਾਂ ਮੇਰੇ ਨੇੜੇ ਬਹਿ ਕੇ ਸੁਣ ਵੇ। ਤੂੰ ਮੇਰੇ ਦਿਲ ਦੀਆਂ ਗੱਲਾਂ ਮੇਰੇ ਨੇੜੇ ਬਹਿ ਕੇ।
ਊਰੇ, ਊਰੇ, ਊਰੇ ਭਾਗਾਂ ਵਾਲਿਆਂ ਦੇ
ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। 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 ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ।
ਹੈਲੋ, ਇਸ ਦੇ ਲਈ ਮੈਂ ਬਹੁਤ ਹੀ ਅਦਬ ਸਤਿਕਾਰ ਦੇ ਨਾਲ ਬੇਨਤੀ ਕਰਦਾ, ਮਾਸਟਰ ਜਨਕ ਰਾਜ, ਮਾਸਟਰ ਜਨਕ ਰਾਜ ਇੰਟਰਨੈਸ਼ਨਲ ਤੁਹਾਡੀ ਜੋ ਮੰਚ ਤੇ ਆ ਜਾਣ। ਇਸ ਦੇ ਨਾਲ ਹੀ ਮੈਂ ਬੇਨਤੀ ਕਰਦਾ ਕਮਿਸ਼ਨਰ ਕਾਰਪੋਰੇਸ਼ਨ ਜਸਵੀਰ ਸਿੰਘ ਸੇਖੋਂ ਜੀ, ਉਹ ਵੀ ਮੰਚ ਤੇ ਆ ਜਾਣ। ਅੱਗੇ ਆ ਜਾਓ ਯਾਰ, ਅੱਗੇ ਆ ਜਾਓ ਯਾਰ। ਮਾਸਟਰ ਜਨਕ ਰਾਜ ਜੀ ਇੰਟਰਨੈਸ਼ਨਲ ਤੇ ਆ ਜਾਓ। ਤੇ ਸੇਖੋਂ ਸਾਹਿਬ, ਕਮਿਸ਼ਨਰ ਕਾਰਪੋਰੇਸ਼ਨ, ਉਹ ਵੀ ਮੰਚ ਤੇ ਆ ਜਾਣ। ਇੱਕ ਸਨਮਾਨ ਦੇ ਨਾਲ ਬਹੁਤ ਹੀ ਇਹਨਾਂ ਮਹਾਨ ਕਲਾਕਾਰਾਂ ਨੂੰ ਇੱਕ ਸਨਮਾਨ ਦੇ ਨਾਲ ਨਵਾਜ਼ਿਆ ਜਾ ਰਿਹਾ ਹੈ। ਤੇ ਅਸੀਂ ਇੰਡੀਵਿਜੂਅਲ